ਯੋਧਨਾਸ਼ੀ ਅਵਰਧ ਮੁਹਿੰਮ ਤਹਿਤ ਨਸ਼ਾ ਤਸਕਰੀ ਵਿਰੁੱਧ ਜਾਰੀ ਸਖਤ ਕਾਰਵਾਈ ਵਿੱਚ ਸ਼੍ਰੀ ਮੁਖਸਸ ਸਾਹਿਬ ਪੁਲਿਸ ਨੇ ਇੱਕ ਹੋਰ ਵੱਡੀ ਸਫਲਤਾ ਹਾਸਲ ਕਰਦਿਆਂ ਨਸ਼ਾ ਤਸਕਰੀ ਖਿਲਾਫ ਵੱਡੀ ਕਾਰਵਾਈ ਕਰਦਿਆਂ 500 ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਐੱਸਐੱਸਪੀ ਡਾਕਟਰ ਅਖਲ ਚੌਧਰੀ ਆਈਪੀਐਸ ਦੇ ਦੇਸ਼ਾਂ ਦੇ ਅਨੁਸਾਰ ਸਾਰੀਆਂ ਪੁਲਿਸ ਟੀਮਾਂ ਨੂੰ ਨਸ਼ੀਆਂ ਦੇ ਗੈਰ ਕਾਨੂੰਨੀ ਕਾਰੋਬਾਰ ਖਿਲਾਫ ਤੇਜ਼ ਅਤੇ ਨਿਰੰਤਰ ਕਾਰਵਾਈ ਕਰਨ ਲਈ ਤੈਨਾਤ ਕੀਤਾ ਗਿਆ ਇਸ ਬੰਦੇ ਸਾਰੀ ਜਾਣਕਾਰੀ ਐਸਐਸਪੀ ਡਾਕਟਰ ਅਖਲ ਚੌਧਰੀ ਨੇ ਦਿੱਤੀ ਹੈ। ਮਿਤੀ 7/9/2025 ਨੂੰ ਸ਼੍ਰੀ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਾ ਵਿਰੋਧ ਕਾਮਯਾਬੀ ਮਿਲੀ ਜੋ ਕਿ ਸੀਆਈਏ 2 ਮਲੋਟ ਜਿਹੜੀ ਮੁਕਸਰ ਸਾਹਿਬ ਦੀ ਯੂਨਿਟ ਹੈਗੀ ਉਹਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ ਜੋ ਮੁਕਸਰ ਸਾਹਿਬ ਦਾ ਵਸਨੀਕ ਹੈ ਉਸ ਨੂੰ 500 ਗ੍ਰਾਮ ਹੀਰੋਇਨ ਦੇ ਨਾਮ ਕਾਬੂ ਕੀਤਾ ਇਸ ਨਸ਼ਾ ਵਿਰੋਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਹੈਗੇ ਨੇ ਉਹ ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏ ਸਰ ਕਿੰਨੇ ਚਿਰ ਤੋਂ ਇਸ profession ਨਾਲ ਜੁੜੇ ਹੋਏ ਸਤਿ ਇਹਦੇ ਦੱਸਣ ਮੁਤਾਬਕ ਇਹ ਤਕਰੀਬਨ 6 ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀਐਸ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਹੈ ਜੀ ਹਰਪੀ ਸਿੰਘ ਜੀ ਬੈਕਗ੍ਰਾਉਂਡ ਇਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੀ ਇਹ ਫੂਲਾ ਮੁਖਸਰ ਸਾਹਿਬ ਦਾ ਹੀ ਹੈ ਜੀ ਸਰ ਇਹਨਾਂ ਦਾ ਜਿਹੜੀ ਨੀਅਤ ਉਹਨਾਂ ਸ਼ੇਰੋਦ ਦਾ ਸਾਰੇ ਕਸਟਮ ਨੂੰ ਉੱਪਰ ਪੁਲਿਸ ਨੇ ਆਰ ਰੈਪੋਰਟ ਕੀਤੀ ਹੈ ਜਿਹਦੇ ਕਰਕੇ ਨਵੇਂ-ਨਵੇਂ ਚਿਹਰੇ ਆ ਰਹੇ ਆ ਫੀਲਡ ਵਿੱਚ ਹਾਂਜੀ ਬਿਕੋਜ਼ ਜਿਹੜੇ ਪੁਰਾਣੇ ਪੈਡਲਰਸ ਨੇ ਉਹ ਆਲਮੋਸਟ ਅਸੀਂ ਪੜ ਕੇ ਅੰਦਰ ਦੇ ਚੁੱਕੇ ਆ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ ਚ ਪੈ ਰਹੇ ਨੇ ਥੋੜੇ ਸਰ ਨਵੇਂ ਨੂੰ ਆਇਡੈਂਟੀਫਾਈ ਕਰਮੇ ਕਿ ਉਹਦੀਆਂ ਜਵਾਬਦੀਆਂ ਦਾ ਸਾਹਮਣਾ ਕਰਵਾਣਾ ਅਸੀਂ ਆਪਣੇ ਇਨਫਾਰਮਰਸ ਤੇ ਟੈਕਨੀਕਲ ਸਰਵੇਲੈਂਸ ਵਗੈਰਾ ਤੇ ਕਰਦੇ ਰਹਿੰਦੇ ਆ ਜਿਵੇਂ ਕਿ ਮਾਧਿਅਮ ਨਾਲ ਸਾਨੂੰ ਇਹ ਰਿਕਵਰੀ ਜ਼ੋਨ ਚ ਫਾਇਦਾ ਹੁੰਦਾ